ਭਾਰਤੀ ਸਫਾਈ ਮਜ਼ਦੂਰ ਸੰਘ ਅਤੇ ਜੈ ਭੀਮ ਮੰਚ ਵੱਲੋਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੂੰ ਸਮਰਪਿਤ 2025 ਦਾ ਕੈਲੰਡਰ ਕੀਤਾ ਗਿਆ ਜਾਰੀ। ਅੱਜ ਨਗਰ ਕੌਂਸਲ ਰਾਜਪੁਰਾ ਵਿਖੇ ਭਾਰਤੀ ਮਜ਼ਦੂਰ ਸੰਘ ਦੇ ਪ੍ਰਧਾਨ ਜਸਬੀਰ ਨਾਹਰ ਅਤੇ ਉਪ ਪ੍ਰਧਾਨ ਸੁਖਵਿੰਦਰ ਸੁੱਖੀ ਵੱਲੋਂ ਇੱਕ ਧਾਰਮਿਕ ਆਯੋਜਨ ਕਰਵਾਇਆ ਗਿਆ, ਜਿਸ ਵਿੱਚ ਭਾਰਤ ਰਤਨ ਸੰਵਿਧਾਨ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੂੰ ਸਮਰਪਿਤ ਜੈ ਭੀਮ ਕੈਲੰਡਰ 2025 ਜਾਰੀ ਕੀਤਾ ਗਿਆ। ਇਸ ਮੌਕੇ ਜੈ ਭੀਮ ਮੰਚ ਦੇ ਪ੍ਰਧਾਨ ਸੁਖਜਿੰਦਰ ਸੁੱਖੀ ਨੇ ਦੱਸਿਆ ਕਿ ਇਹ ਜੈ ਭੀਮ ਕੈਲੰਡਰ 2025 ਭਾਰਤੀ ਸਫਾਈ ਮਜ਼ਦੂਰ ਸੰਘ ਅਤੇ ਜੈ ਭੀਮ ਮੰਚ ਦੇ ਸਾਂਝੇ ਉਪਰਾਲੇ ਵੱਲੋਂ ਜਾਰੀ ਕੀਤਾ ਗਿਆ ਹੈ। ਇਹ ਜੈ ਭੀਮ ਕੈਲੰਡਰ ਪਿਛਲੇ 3 ਸਾਲਾਂ ਤੋਂ ਲਗਾਤਾਰ ਜਾਰੀ ਕੀਤਾ ਜਾ ਰਿਹਾ ਹੈ। ਇਸ ਪ੍ਰੋਗਰਾਮ ਵਿੱਚ ਬਤੌਰ ਮੁੱਖ ਮਹਿਮਾਨ ਵਜੋਂ ਸਰਦਾਰ ਗੁਰਪ੍ਰੀਤ ਸਿੰਘ ਧਮੋਲੀ, ਜੁਆਇੰਟ ਸਕੱਤਰ ਆਮ ਆਦਮੀ ਪਾਰਟੀ ਪੰਜਾਬ, ਪ੍ਰਧਾਨ ਆਲ ਸਕੂਲ ਪੇਰੈਂਟਸ ਐਸੋਸੀਏਸ਼ਨ ਰਾਜਪੁਰਾ ਨੇ ਸ਼ਿਰਕਤ ਕੀਤੀ। ਇਸ ਮੌਕੇ ਗੁਰਪ੍ਰੀਤ ਸਿੰਘ ਧਮੋਲੀ ਸਾਥੀ ਸੁਰਿੰਦਰ ਸਿੰਘ ਬੰਟੀ ਖਾਨਪੁਰ, ਸ਼ਿਵ ਕੁਮਾਰ ਭੂਰਾ, ਕੀਰਤ ਸਿੰਘ ਸਹਿਰਾ, ਅਮਿਤ ਡਹਿਰਾ, ਇੰਦੂ ਡਹਿਰਾ ਨਾਲ ਪਹੁੰਚੇ। ਇਨ੍ਹਾਂ ਤੋਂ ਇਲਾਵਾ ਇਸ ਆਯੋਜਨ ਵਿੱਚ ਵਾਲਮੀਕੀ ਉਤਸਵ ਕਮੇਟੀ ਦੇ ਪ੍ਰਧਾਨ ਮਦਰ ਮਹਿਕ, ਅਨਿਲ ਕੁਮਾਰ ਪ੍ਰਧਾਨ ਐਂਪਲੋਈਜ਼ ਯੂਨੀਅਨ ਨਗਰ ਕੌਂਸਲ ਕਰਮਚਾਰੀ ਦਲ ਭਗਤਾਣਾ ਦੇ ਪ੍ਰਧਾਨ ਨਰੇਸ਼ ਕੁਮਾਰ, ਕਾਕਾ ਲੰਬੜਦਾਰ, ਰੂਬੀ ਮੈਡੀਕੋਸ਼, ਸੰਤੋਖ ਸਿੰਘ ਸੁੱਖਾ, ਅਸ਼ੋਕ ਧਮੋਲੀ, ਤਰਸੇਮ ਲਾਲ, ਰਾਜ ਕੁਮਾਰ, ਅਜੇ ਬੈਂਸ, ਪ੍ਰੇਮ ਕੁਮਾਰ, ਸੋਨੂ ਬਨਵਾਰੀ, ਸੰਜੀਵ ਕੁਮਾਰ ਵੈਦ, ਯੋਗੇਸ਼ ਸੈਣੀ, ਸੁਰਿੰਦਰ ਸਿੰਘ ਇਸ ਸਮਾਗਮ ਵਿੱਚ ਉਚੇਚੇ ਤੌਰ ਤੇ ਪਹੁੰਚੇ। ਇਸ ਆਯੋਜਨ ਵਿੱਚ ਪਹੁੰਚੇ ਸਮੂਹ ਆਗੂਕਾਰਾਂ ਵੱਲੋਂ ਅੰਬੇਦਕਰ ਸਾਹਿਬ ਜੀ ਨੂੰ ਯਾਦ ਕੀਤਾ ਗਿਆ ਅਤੇ ਉਹਨਾਂ ਦੁਆਰਾ ਕੀਤੇ ਦਲਿਤ ਹਿੱਤਾਂ ਦੇ ਕਾਰਿਆਂ ਦੀ ਸ਼ਲਾਘਾ ਕੀਤੀ ਗਈ ਅਤੇ ਅੰਬੇਦਕਰ ਸਾਹਿਬ ਜੀ ਦੁਆਰਾ ਦਿਖਾਏ ਰਸਤਿਆਂ ਉੱਤੇ ਚੱਲਣ ਦੀ ਪਾਲਣਾ ਕਰਨ ਦਾ ਵੀ ਪ੍ਰਣ ਲਿਆ ਗਿਆ। ਤੁਸੀਂ ਦੇਖ ਰਹੇ ਹੋ News Reader Punjab ਤੇ ਜਤਿੰਦਰ ਲੱਕੀ ਨਾਲ ਦੀਪਕ ਕੁਮਾਰ ਦੀ ਰਿਪੋਰਟ।
ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦੇਂਗੇ ਠੋਕ ਕੇ।
जब तक सूरज चांद रहेगा,
बाबा तेरा नाम रहेगा।
जब तक सूरज चांद रहेगा,
बाबा तेरा नाम रहेगा।
ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦੇਂਗੇ ਠੋਕ ਕੇ।
ਹਾਂਜੀ ਪ੍ਰਧਾਨ ਜੀ, ਅੱਜ ਕੈਲੰਡਰ ਰਿਲੀਜ਼ ਕੀਤਾ ਹੈ ਜੈ ਭੀਮ ਵਾਲਾ, ਕੀ ਕਹਿਣਾ ਸੀ?
ਦੇਖੋ, ਹਰ ਸਾਲ ਦੀ ਤਰ੍ਹਾਂ ਜਿਹੜਾ ਜੈ ਭੀਮ ਕੈਲੰਡਰ ਹੈ, ਅੱਜ ਤੀਜਾ ਸਾਲ ਹੈ, ਭਾਰਤੀ ਸਫਾਈ ਮਜ਼ਦੂਰ ਸੰਘ ਤੇ ਜੈ ਭੀਮ ਮੰਚ ਦੇ ਸਾਂਝੇ ਉਪਰਾਲੇ ਵੱਲੋਂ ਅੱਜ ਅਸੀਂ ਲਾਂਚ ਕਰ ਰਹੇ ਹਾਂ। ਤੇ ਜਿਹੜਾ ਇਹ ਸਾਡਾ ਸਾਲ ਹੈ, ਜਿਵੇਂ ਅਸੀਂ ਪਹਿਲਾਂ ਤੋਂ ਹੀ ਦੱਸਦੇ ਹਾਂ, ਸਾਡੀ ਜ਼ਿੰਦਗੀ ਹੈ ਜਿਹੜੀ ਉਹ ਵੀ ਬਾਬਾ ਸਾਹਿਬ ਨੂੰ ਸਮਰਪਿਤ ਹੈ ਤੇ ਉਸੇ ਤਹਿਤ ਸਾਡਾ 2025 ਦਾ ਕੈਲੰਡਰ ਤੇ ਸਾਡੀ ਜਿਹੜੀ ਇਹ ਸਾਲ ਹੈ ਬਾਬਾ ਸਾਹਿਬ ਲਈ ਸਮਰਪਿਤ ਹੈ ਅਸੀਂ।
ਪ੍ਰਧਾਨ ਜੀ, ਕੈਲੰਡਰ ਤਾਂ ਲਾਂਚ ਕੀਤਾ, ਹੋਰ ਕੁਝ ਮਤਲਬ ਉਪਰਾਲਾ ਵੀ ਕਰੋਗੇ ਐਤਕੀ ਇਸ ਸਾਲ?
ਦੇਖੋ, ਬਾਬਾ ਸਾਹਿਬ ਲਈ ਜਿੱਥੇ ਜਿੱਥੇ ਆਵਾਜ਼ ਚੱਕਣ ਦੀ ਲੋੜ ਪੈਂਦੀ ਹੈ, ਉੱਥੇ ਉੱਥੇ ਅਸੀਂ ਆਪਣੀ ਆਵਾਜ਼ ਬੁਲੰਦ ਕਰਦੇ ਰਹੇ ਹਾਂ ਤੇ ਜਿਵੇਂ ਸਮੇਂ ਮੁਤਾਬਕ ਕੋਈ ਜਿਵੇਂ ਦੀ ਲੋੜ ਹੋਏਗੀ, ਉਸ ਮੁਤਾਬਕ ਅਸੀਂ ਬਿਲਕੁਲ ਆਵਾਜ਼ ਆਪਣੀ ਬੁਲੰਦ ਰੱਖਾਂਗੇ।
ਜਿਸ ਤਰੀਕੇ ਨਾਲ ਬਾਬਾ ਸਾਹਿਬ ਨੇ ਆਪਾਂ ਨੂੰ ਬੋਲਣ ਦਾ ਹੱਕ ਦਿੱਤਾ ਹੈ ਨਾ, ਪਿਛਲੇ ਦਿਨੋਂ ਇੱਕ ਵੀਡੀਓ ਵਾਇਰਲ ਹੋ ਰਹੀ ਸੀ ਅਮਿਤ ਸ਼ਾਹ ਦੀ, ਜਿਨ੍ਹਾਂ ਨੇ ਬਾਬਾ ਸਾਹਿਬ ਬਾਰੇ ਕੁਝ ਟਿੱਪਣੀ ਕੀਤੀ ਸੀ, ਉਹਨਾਂ ਬਾਰੇ ਕੁਝ ਕਹਿਣਾ ਚਾਹੋਗੇ?
ਦੇਖੋ, ਜਿਹੜਾ ਸਾਡਾ ਅਮਿਤ ਸ਼ਾਹ ਨੇ ਉਹਦੀ ਬਾਬਾ ਸਾਹਿਬ ਬਾਰੇ ਇੱਕ ਟਿੱਪਣੀ ਕਰੀ ਸੀਗੀ, ਉਹਦਾ ਅਸੀਂ ਪੁਰਜੋਰ ਰਾਜਪੁਰੇ 'ਚ ਜਿਹੜਾ ਆ ਅਸੀਂ ਵਿਰੋਧ ਵੀ ਕਰਿਆ ਸੀਗਾ, ਉਹਨਾਂ ਦਾ ਪੁਤਲਾ ਵੀ ਫੂਕਿਆ ਸੀਗਾ। ਤੇ ਅਸੀਂ ਹਰ ਇੱਕ ਜਿਹੜੇ ਸਾਡੇ ਸਮਾਜ ਦੇ ਹਿਤੈਸ਼ੀ ਆ, ਉਹਨਾਂ ਨੂੰ ਵੀ ਕਹਿੰਦੇ ਆ ਕਿ ਇਹੋ ਜਿਹੇ ਜਿਹੜੇ ਆ ਸੰਕੀ ਲੀਡਰ, ਇਹਨਾਂ ਨੂੰ ਨੱਥ ਪਾਉਣ ਦੀ ਲੋੜ ਹੈ ਤੇ ਇਹਨਾਂ ਦਾ ਬਾਈਕਾਟ ਕਰਨ ਦੀ ਵੀ ਲੋੜ ਹੈ।